ਪ੍ਰਬੰਧ ਆਪਣਾ ਪੂਰਾ ਹੀ ਆ, ਭਾਵੇਂ ਸਾਰ ਰਹਿਣਾ ਪੈ ਜਾਏ, ਆਪਾਂ ਨੂੰ ਕਿਹੜਾ ਵੀ ਕੋਈ ਗੱਲ ਨਹੀਂ।
Delhi ਵਿੱਚ ਚੌਦਾਂ ਮਾਰਚ ਨੂੰ ਮਹਾ ਪੰਚਾਇਤ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਕਿਸਾਨਾਂ ਨੇ ਘਰੋਂ ਨਿਕਲਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਇਸ ਮਹਾ ਪੰਚਾਇਤ ਵਿੱਚ ਹਿੱਸਾ ਲੈਣ ਵਾਲੇ ਕਿਸਾਨ ਨਾ ਤੇ ਟਰੈਕਟਰਾਂ ਤੇ ਜਾ ਸਕਣਗੇ, ਨਾ ਹੀ ਟ੍ਰੇਨ ਟਰਾਲੀਆਂ ਦੇ ਵਿੱਚ। ਸੋ ਟ੍ਰੇਨਾਂ ਜਾਂ ਬੱਸਾਂ ਦਾ ਸਹਾਰਾ ਕਿਸਾਨਾਂ ਨੂੰ ਲੈਣਾ ਪੈ ਰਿਹਾ। ਸੋ ਕਿਸਾਨ ਘਰੋਂ ਨਿਕਲੇ ਆ, ਹਾਲਾਂਕਿ ਹਲੇ ਚੌਦਾਂ ਮਾਰਚ ਨੂੰ ਥੋੜਾ ਸਮਾਂ ਜ਼ਰੂਰ ਬਾਕੀ ਹੈ, ਲੇਕਿਨ ਕਿਸਾਨਾਂ ਨੇ ਇਸ ਦੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਜਲਦੀ ਵੀ ਕਿਸਾਨ ਇਸ ਲਈ ਇਸ ਦੀ ਤਿਆਰੀ ਕਰ ਰਿਹਾ ਕਿਉਂਕਿ ਹੋਰਾਂ ਨੂੰ ਵੀ ਜਾਗਰੂਕ ਕਰਨਾ ਹੈ। ਸੋ ਕਿਸਾਨ ਸਾਡੇ ਨਾਲ ਮੌਜੂਦ ਹੈ। ਭਾਜੀ, ਚੌਦਾਂ ਮਾਰਚ ਨੂੰ ਮਹਾ ਪੰਚਾਇਤ ਹੋਣ ਜਾ ਰਹੀ ਹੈ, ਉਸ ਦੇ ਲਈ ਤੁਸੀਂ ਅੱਜ ਘਰੇ ਘਰੋਂ ਨਿਕਲੇ ਹੋ, ਲੇਕਿਨ ਇਸ ਨੂੰ ਹਲੇ ਸਮਾਂ ਹੈਗਾ, ਸੋ ਇੰਨੀ ਜਲਦੀ ਘਰੋਂ ਨਿਕਲਣ ਦਾ ਮਕਸਦ ਕੀ ਹੈ?
ਵੇਖੋ ਜੀ, ਇੱਕ ਤੇ ਇਹ ਗੱਲ ਆ ਵੀ ਅੱਜ ਨਹੀਂ ਨਿਰਾ ਅਸੀਂ ਘਰੋਂ ਨਿਕਲੇ, ਅਸੀਂ ਲਗਾਤਾਰ ਇੱਕ ਮਹੀਨੇ ਤੋਂ ਜਿਹੜਾ ਵਾ ਘਰਾਂ ਤੋਂ ਨਿਕਲੇ ਆ, ਕਿਉਂਕਿ ਪਿੰਡਾਂ 'ਚ ਲੋਕਾਂ ਦਾ ਸਾਨੂੰ ਸਾਥ ਲੈਣਾ ਪੈਣਾ ਸੀਗਾ। ਪਿੰਡ ਪਿੰਡ ਜਾ ਕੇ ਅਸੀਂ ਮੀਟਿੰਗਾਂ ਕੀਤੀਆਂ, ਉੱਥੇ ਬੀਬੀਆਂ, ਬੱਚੇ, ਨੌਜਵਾਨ, ਬਜ਼ੁਰਗ ਸਾਰੇ ਅਸੀਂ ਮਜ਼ਦੂਰ ਕਿਸਾਨ ਸੱਦ ਕੇ ਉਹਨਾਂ ਨਾਲ ਪੁੱਛਿਆ, ਰਾਏ ਲਈ ਆ, ਤੇ ਉਹਨਾਂ ਦਾ ਰਾਏ ਲੈਣ ਤੋਂ ਬਾਅਦ ਐਲਾਨ ਕੀਤਾ ਵੀ ਇੱਕ ਲੱਖ ਤੋਂ ਵੱਧ ਜਿਹੜਾ ਅਸੀਂ ਇਕੱਠ ਆ ਰਾਮਲੀਲਾ ਜਿਹੜੀ ਗਰਾਊਂਡ ਆ Delhi ਦੇ ਵਿੱਚ, ਉੱਥੇ ਅਸੀਂ ਕਰਨ ਜਾ ਰਹੇ ਹਾਂ, ਕਿਉਂਕਿ ਸਾਡੇ ਹੱਕ ਬਣਦੇ ਨੇ ਲੈਣ ਦਾ। ਸਰਕਾਰ ਆਂਦੀ ਸੀ ਵੀ ਟਰੈਕਟਰ ਅਸੀਂ ਨਹੀਂ ਜਾਣ ਦੇਣੇ, ਤੇ ਅਸੀਂ ਇਸੇ ਕਰਕੇ ਜਿਹੜਾ ਵਾ ਟ੍ਰੇਨਾਂ ਦੇ ਉੱਪਰ ਜਿਹੜਾ ਵਾ ਉਹ ਅਸੀਂ ਆਪਣੇ ਕਿਸਾਨ ਲੈ ਕੇ ਇੱਥੋਂ ਜਾ ਰਹੇ ਹਾਂ। ਪੰਜਾਹ ਹਜ਼ਾਰ ਤੋਂ ਵੱਧ ਗਿਣਤੀ ਜਿਹੜੀ ਆ ਪੰਜਾਬ ਦੇ ਵਿੱਚੋਂ ਜਾਊਗੀ ਉੱਥੇ, ਬਾਕੀ ਦੀ ਗਿਣਤੀ ਜਿਹੜੀ ਆ ਬਾਕੀ ਦੇ ਸੂਬਿਆਂ ਦੇ ਵਿੱਚੋਂ ਆਊਗੀ, ਕਿਉਂਕਿ ਚਾਰ ਸੌ ਜਥੇਬੰਦੀ ਦਾ ਜਿਹੜਾ ਇਹ ਪ੍ਰੋਗਰਾਮ ਲਿਖਿਆ ਹੋਇਆ ਹੈ ਐਸ ਕੇ ਐਮ ਦਾ।
ਹੂੰ ਸੋ ਕੀ ਲੱਗਦਾ ਕਿ ਕੀ ਫੈਸਲੇ ਲਿੱਤੇ ਜਾਣਗੇ, ਕਾਹਦੀ ਪੰਚਾਇਤ ਹੋਏਗੀ?
ਵੇਖੋ ਜੀ, ਪੰਚਾਇਤ ਅਸੀਂ ਕਰਨ ਇਸ ਵਾਸਤੇ ਜਾ ਰਹੇ ਹਾਂ ਵੀ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਐਮ ਐਸ ਪੀ ਗਰੰਟੀ ਕਾਨੂੰਨ ਸੀਗਾ ਉਹਦੇ ਸਾਡੇ ਨਾਲ ਤੂੰ ਵਾਅਦਾ ਕੀਤਾ ਸੀਗਾ, ਦੂਸਰਾ ਸਾਡਾ ਪ੍ਰਦੂਸ਼ਣ ਦਾ ਐਕਟ ਸੀਗਾ ਉਹ ਵਾਅਦਾ ਕੀਤਾ ਸੀ ਵਾਪਸ ਲੈਣ ਦਾ, ਤੀਸਰਾ ਸਾਡਾ ਬਿਜਲੀ ਐਕਟ ਵੀਹ ਸੌ ਵੀਹ ਸੀਗਾ ਉਹਨੂੰ ਰੱਦ ਕਰਨ ਦਾ ਵਾਅਦਾ ਕੀਤਾ ਸੀਗਾ, ਕਰਜ਼ੇ ਤੋਂ ਮੁਕਤ ਕਰਨ ਦਾ ਵਾਅਦਾ ਕੀਤਾ ਸੀਗਾ ਸਾਨੂੰ ਕਿਸਾਨਾਂ ਮਜ਼ਦੂਰਾਂ ਨੂੰ। ਉਹ ਸਾਡੀਆਂ ਮੰਗਾਂ ਜਿਹੜੀਆਂ ਇਹਨੇ ਮੰਨੀਆਂ ਸੀਗੀਆਂ ਉਹਨੂੰ ਪੂਰਾ ਲਾਗੂ ਨਹੀਂ ਕੀਤਾ ਗਿਆ। ਇਸ ਕਰਕੇ ਅਸੀਂ ਦੁਬਾਰੇ ਜਿਹੜਾ ਵਾ ਉਹ Delhi ਨੂੰ ਜਿਹੜਾ ਵਾ ਸਾਨੂੰ ਕੂਚ ਕਰਨਾ ਪੈ ਰਿਹਾ।
ਭਾਜੀ, Delhi ਕੂਚ ਕਰਨਾ ਪੈ ਰਿਹਾ। ਅੱਗੇ ਕਿਸਾਨ ਟਰੈਕਟਰਾਂ 'ਚ, ਟਰਾਲੀਆਂ 'ਚ ਕਾਫੀ ਸਾਧਨ ਹੁੰਦੇ ਸੀ, ਲੇਕਿਨ ਇਸ ਵਾਰੀ ਟ੍ਰੇਨਾਂ 'ਚ ਜਾਂ ਬੱਸਾਂ 'ਚ ਜਾਣਾ ਪਏਗਾ, ਕਿ ਉਸ ਦਾ ਕੁਝ ਨੁਕਸਾਨ ਨਜ਼ਰ ਆ ਰਿਹਾ?
ਨਹੀਂ, ਇਹ ਤੇ ਇੱਕ ਜਿਵੇਂ ਸਰਕਾਰਾਂ ਦੀ ਇੱਕ ਵਿਉਂਤਬੰਦੀ ਆ, ਸਰਕਾਰਾਂ ਨੇ ਇੱਕ ਨੈਰੇਟਿਵ ਬਣਾ ਦਿੱਤਾ। ਸਾਡੇ ਬਾਰਡਰ ਉਹਨਾਂ ਹਾਈ ਕੋਰਟ 'ਚ ਵੀ ਇਹ ਇਹੀ ਐਫੀਡੇਵਿਟ ਦਿੱਤਾ ਸਰਕਾਰਾਂ ਨੇ ਕਿ ਟਰੈਕਟਰਾਂ ਦੇ ਉੱਪਰ ਨਹੀਂ ਜਾ ਸਕਦੇ। ਸਰਕਾਰ ਨੇ ਪੂਰੇ ਇੰਡੀਆ 'ਚ ਨੈਰੇਟਿਵ ਬਣਾਤਾ ਕਿ ਤੋਪਾਂ ਲੈ ਕੇ ਆ ਗਏ ਆ ਜੀ, ਇਹ ਇਹ ਵੱਡੇ ਵੱਡੇ ਟਰੈਕਟਰ ਲੈ ਕੇ ਆ ਗਏ ਆ ਜੀ, ਸਾਨੂੰ ਮਾਰਨ ਆ ਗਏ, ਸਾਨੂੰ ਕੁੱਟਣ ਆ ਗਏ। ਅਸੀਂ ਉਹ ਨੈਰੇਟਿਵ ਨੂੰ ਤੋੜਨ ਵਾਸਤੇ ਇੱਕ ਦਿਨ ਵਾਸਤੇ ਪੰਚਾਇਤ ਟ੍ਰੇਨਾਂ ਦੇ ਉੱਪਰ ਜਾ ਕਰਨ ਜਾ ਰਹੇ ਹਾਂ ਔਰ ਲੋਕਾਂ ਨੂੰ ਅਸੀਂ ਇਹ ਵਿਖਾਉਣਾ ਵਾ ਕਿ ਅਸੀਂ Delhi ਆਏ ਹਾਂ ਤਾਂ ਸਾਨੂੰ ਫਿਰ ਵੀ ਇਹ ਰੋਕ ਰਹੇ ਆ, ਤੰਗ ਪਰੇਸ਼ਾਨ ਕਰ ਰਹੇ ਔਰ ਕਰਨਗੇ, ਸਾਨੂੰ ਪਤਾ ਉਹ ਕਰਨਗੇ। ਇਸ ਲਈ ਅਸੀਂ ਪਹਿਲਾਂ ਚੱਲੇ ਹਾਂ। ਔਰ ਜਿਹੜੀ ਟਰੈਕਟਰਾਂ ਦੀ ਗੱਲ ਨਾ, ਟਰੈਕਟਰ ਸਾਡਾ ਜਿਹੜਾ ਉਹ ਉਹ ਸਾਡੇ ਐਸੈਂਸ਼ੀਅਲ ਚੀਜ਼ ਆ, ਸਾਡੀ ਜ਼ਰੂਰਤ ਆ। ਟਰੈਕਟਰ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਆ। ਟਰੈਕਟਰਾਂ ਦੇ ਉੱਪਰ ਹੀ Delhi ਜਾਵਾਂਗੇ ਜੇ ਅੰਦੋਲਨ ਸਾਨੂੰ ਕਰਨਾ ਪਿਆ।
ਸਾਨੂੰ ਆਸ ਆ ਕਿ ਸਰਕਾਰ ਸਾਡੀ ਮੰਗਾਂ ਨੂੰ ਮੰਨ ਲਏਗੀ, ਅਸੀਂ ਅੱਜ ਵੀ ਵਿਸ਼ਵਾਸ ਕਰਦੇ ਹਾਂ ਮੰਨ ਲਏਗੀ ਔਰ ਮੰਨਣਾ ਪਏਗਾ। ਤੇ ਜੇ ਸਾਨੂੰ ਅੰਦੋਲਨ ਕਰਨਾ ਪਿਆ, ਸਾਨੂੰ ਟਰੈਕਟਰਾਂ ਦੇ ਉੱਪਰ ਹੀ ਜਾਣਾ ਪਊਗਾ, ਟਰੈਕਟਰਾਂ ਦੇ ਉੱਪਰ ਹੀ ਜਾਵਾਂਗੇ। ਪਰ ਇੱਕ ਸੰਕੇਤ ਅਸੀਂ ਦੇ ਰਹੇ ਹਾਂ ਸਰਕਾਰਾਂ ਨੂੰ ਅੱਜ ਅਸੀਂ ਬਿਨਾਂ ਟਰੈਕਟਰਾਂ ਤੋਂ ਜਾ ਕੇ ਵੀ ਤੁਸੀਂ ਕਹਿੰਦੇ ਹੋ ਟਰੈਕਟਰ 'ਤੇ ਨਾ ਜਾਣ, ਤਾਂ ਅਸੀਂ ਟਰੈਕਟਰਾਂ ਤੋਂ ਬਿਨਾਂ ਜਾਂਦੇ, ਤੁਸੀਂ ਹੁਣ ਸਾਨੂੰ ਕਿਉਂ ਫੜੋ ਫੜਾਈ ਕਰ ਰਹੇ ਜੇ? ਹੁਣ ਵੀ ਸਾਡੇ ਲੀਡਰਾਂ ਦੀ ਫੜੋ ਫੜਾਈ ਕਰ ਰਹੇ, ਸਾਡੇ ਲੀਡਰ ਜਿਹੜੇ ਵੱਡੇ ਲੀਡਰ ਉਹ ਪਹਿਲਾਂ ਹੀ ਇੱਧਰ ਉੱਧਰ ਆ। ਇਸ ਕਰਕੇ ਅਸੀਂ ਪਹਿਲਾਂ ਅਸੀਂ ਵੀ ਘਰਾਂ 'ਚੋਂ ਪਹਿਲਾਂ ਨਿਕਲ ਗਏ ਹਾਂ। ਅਸੀਂ ਅੱਜ ਤੋਂ ਲੋਕਾਂ ਨੂੰ ਲਾਮਬੰਦ ਕਰਨਾ ਤੇ ਅਸੀਂ ਦਿੱਲੀ ਪਹੁੰਚਣਾ, ਸੰਕੇਤ ਦੇਣਾ ਵਾ, ਟਰੈਕਟਰ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਆ।
ਕਿੰਨੇ ਕੁ ਕਿਸਾਨਾਂ ਦੇ ਆਉਣ ਦੀ ਆਸ ਹੈਗੀ ਹੈ ਉਸ ਜਗ੍ਹਾ ਤੇ?
ਉੱਥੇ ਕਰੀਬ ਲੱਖ ਡੇਢ ਲੱਖ ਕਿਸਾਨ ਸਾਡੇ ਉੱਥੇ ਪਹੁੰਚਣਗੇ ਪੂਰੇ ਭਾਰਤ ਦੇ ਵਿੱਚੋਂ।
ਹੂੰ
ਅਸੀਂ ਪੰਜਾਬ ਦੇ ਵਿੱਚੋਂ ਲੱਖ ਪੰਜਾਹ ਹਜ਼ਾਰ ਸੱਠ ਹਜ਼ਾਰ ਕਿਸਾਨ ਪੰਜਾਬ ਦੇ ਵਿੱਚੋਂ ਲੈ ਕੇ ਜਾਵਾਂਗੇ, ਬਾਕੀ ਬਾਕੀ ਸੂਬਿਆਂ ਤੋਂ ਆਉਣਗੇ। ਵੱਡੀ ਗਿਣਤੀ ਦਾ ਇਕੱਠ, ਜਿਹੜੀ ਮਹਾ ਪੰਚਾਇਤ ਹੋਏਗੀ, ਵੱਡੀ ਮਹਾ ਪੰਚਾਇਤ ਹੋਏਗੀ। ਇਸੇ ਲਈ ਅਸੀਂ ਪਹਿਲਾਂ ਤੋਂ ਪੂਰੀ ਵਿਉਂਤਬੰਦੀ ਦੇ ਨਾਲ ਥੋੜ੍ਹੇ ਥੋੜ੍ਹੇ ਕਿਸਾਨ ਅਸੀਂ ਅੱਜ ਤੋਂ ਹੀ ਜਾਣੇ ਸ਼ੁਰੂ ਕਰ ਦਿੱਤੇ ਆ, ਅਸੀਂ ਪਹੁੰਚ ਜਾਣਗੇ ਸਾਰੇ ਕਿਸਾਨ।
ਕੀ ਲੱਗਦਾ ਨੁਕਸਾਨ ਹੋਇਆ ਐਸ ਕੇ ਐਮ ਜਿਹੜੇ ਧਰਨੇ ਲੱਗੇ ਆ ਉਸ ਦੇ ਵਿੱਚ ਐਸ ਕੇ ਐਮ ਨਹੀਂ ਹੈ, ਕੀ ਲੱਗਦਾ ਕਿ ਨੁਕਸਾਨ ਹੋਇਆ? ਕਿਉਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਜ਼ਿਆਦਾਤਰ ਕਿਸੇ ਨਾਲ ਸਲਾਹ ਮਸ਼ਵਰਾ ਨਹੀਂ ਕੀਤਾ ਤੇ ਉੱਥੇ ਜਾ ਕੇ ਬਹਿ ਗਏ, ਕਿ ਉਸ ਦਾ ਨੁਕਸਾਨ ਨਜ਼ਰ ਆ ਰਿਹਾ? ਪਿਛਲੀ ਵਾਰ ਜੋ ਤੇਰਾਂ ਮਹੀਨੇ ਲੱਗਾ ਸੀ ਉਦੋਂ ਸਾਰੇ ਇਕੱਠੇ ਹੋ ਕੇ ਗਏ ਸੀ।
ਦੇਖੋ, ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਨਾ ਪੰਧੇਰ ਸਾਹਿਬ ਵਾਲੀ, ਇਹ ਉਦੋਂ ਵੀ ਇਕੱਠੇ ਹੋ ਕੇ ਸਾਡੇ ਨਾਲ ਨਹੀਂ ਸੀ ਗਏ। ਇਹਨਾਂ ਨੇ ਜਦੋਂ ਅਸੀਂ ਮੋਰਚਾ ਉੱਥੇ ਲਾ ਦਿੱਤਾ ਸੀ, ਇਹਨਾਂ ਉੱਪਰ ਜਾ ਕੇ ਅਗਲੀ ਸਾਈਡ 'ਤੇ ਵੱਖਰਾ ਮੋਰਚਾ ਲਾਇਆ ਸੀ, ਉਦੋਂ ਵੀ ਸਾਡੇ ਨਾਲ ਨਹੀਂ ਸੀ ਇਹ। ਮੈਂ ਤੁਹਾਨੂੰ ਪਹਿਲਾਂ ਇਹ ਦੱਸ ਦਿਆਂ। ਹੁਣ ਇਹਨਾਂ ਨੇ ਪਹਿਲੇ ਨੰਬਰ 'ਤੇ ਆਉਣ ਵਾਸਤੇ ਨਾ ਇੱਕ ਪਹਿਲੇ ਨੰਬਰ 'ਤੇ ਆਉਣ ਵਾਸਤੇ ਸਾਡੇ ਸੰਗਠਨਾਂ ਦੇ ਨਾਲ ਵਿਚਾਰ ਵਟਾਂਦਰਾ ਨਹੀਂ ਕੀਤਾ ਤੇ ਅੱਗੇ ਆ ਗਏ ਆ, ਜੋ ਕਿ ਸਾਡੇ ਆਪਸੀ ਇੰਟਰਨਲ ਆ। ਇਹਨਾਂ ਨੂੰ ਨਹੀਂ ਸੀ ਇਸ ਤਰ੍ਹਾਂ ਕਰਨਾ ਚਾਹੀਦਾ, ਸਾਰੇ ਫੈਸਲਾ ਲੈ ਕੇ ਚੱਲਣਾ ਚਾਹੀਦਾ ਸੀ। ਮੰਗਾਂ ਸਾਡੀਆਂ ਸੇਮ ਆ, ਉਹੀ ਮੰਗਾਂ ਐਸ ਕੇ ਐਮ ਦੀਆਂ, ਉਹੀ ਮੰਗਾਂ ਇਹਨਾਂ ਦੀਆਂ ਵਾ, ਮੰਗਾਂ ਸਾਡੀਆਂ ਸੇਮ ਆ। ਇਹਨਾਂ ਇੱਕ ਜਾਣਬੁੱਝ ਕੇ ਇੱਕ ਹਊਆ ਬਣਾ ਲਿਆ ਨਾ ਕਿ ਇਲੈਕਸ਼ਨ ਲੜਨਾ ਮਾੜੀ ਗੱਲ ਆ ਜਾਂ ਇਲੈਕਸ਼ਨ ਲੜਦੇ ਸੀ ਗੈਰ ਰਾਜਨੀਤਿਕ ਆ। ਗੈਰ ਨਾ ਰਾਜਨੀਤਿਕ ਬੰਦਾ ਉਹ ਹੁੰਦਾ ਜਿਹੜਾ ਵੋਟ ਨਹੀਂ ਪਾਉਂਦਾ, ਜਿਹੜਾ ਬੰਦਾ ਵੋਟ ਕਰਦਾ ਉਹ ਗੈਰ ਰਾਜਨੀਤਿਕ ਨਹੀਂ ਹੁੰਦਾ। ਔਰ ਅਸੀਂ ਲੜਾਈ ਤੇ ਰਾਜਨੀਤਿਕ ਬੰਦਿਆਂ ਨਾਲ ਲੜ ਰਹੇ ਹਾਂ ਤੇ ਅਸੀਂ ਕਹੀਏ ਗੈਰ ਰਾਜਨੀਤਿਕ ਆ, ਰਾਜਨੀਤੀ ਤੋਂ ਬਿਨਾਂ ਕਿਸੇ ਦਾ ਗੁਜ਼ਾਰਾ ਨਹੀਂ ਆ। ਇਸ ਕਰਕੇ ਅਸੀਂ ਉਹ ਸਾਡੇ ਜਿਹੜੇ ਭਰਾ ਉਹ ਸਾਡੇ ਨਾਲ ਵੱਖ ਹੋਏ ਆ, ਉਹ ਸਾਡੀ ਕਮੇਟੀ ਬਣੀ ਆ, ਰਾਜੇਵਾਲ ਸਾਹਿਬ ਉਹਨਾਂ ਨੇ ਕਮੇਟੀ ਬਣਾਈ ਆ, ਐਸ ਕੇ ਐਮ ਦੀ ਕਮੇਟੀ ਬਣੀ ਆ, ਜਲਦੀ ਇਕੱਠੇ ਹੋ ਜਾਣਗੇ ਔਰ ਇਕੱਠੇ ਹੋਣਾ ਹੀ ਪਏਗਾ।
ਸੋ ਕਿਸਾਨ ਲਗਾਤਾਰ ਜਿਹੜੇ ਘਰੋਂ ਨਿਕਲ ਰਹੇ ਆ, ਲੋਕਾਂ ਨੂੰ ਜਾਗਰੂਕ ਕਰ ਰਹੇ ਆ, ਕਿਉਂਕਿ ਮਹਾ ਪੰਚਾਇਤ ਜਿਹੜੀ ਚੌਦਾਂ ਤਰੀਕ ਨੂੰ ਦਿੱਲੀ ਦੇ ਵਿੱਚ ਹੋਣ ਵਾਲੀ ਹੈ। ਸੋ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤੇ ਲਗਾਤਾਰ ਜਿਹੜਾ ਲੋਕਾਂ ਨੂੰ ਜਾਗਰੂਕ ਕਰਨਾ ਵੀ ਜ਼ਰੂਰੀ ਸੀ। ਸੋ ਕਿਸਾਨ, ਜਿਵੇਂ ਕਿ ਕਿਸਾਨ ਨੇਤਾਵਾਂ ਦਾ ਕਹਿਣਾ ਹੈ ਕਿ ਘਰ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ, ਕਿਉਂਕਿ ਬੀਬੀਆਂ ਵੀ ਘਰ ਦੇ ਵਿੱਚ ਮੌਜੂਦ ਹੈ, ਕਿਉਂਕਿ ਜਿਹੜੇ ਕਿਸਾਨ ਨੇਤਾ ਵਾ ਉਹ ਤਾਂ ਦਿੱਲੀ ਲਈ ਰਵਾਨਾ ਹੋ ਗਏ, ਜਾਂ ਫਿਰ ਜਿਹੜਾ ਧਰਨਾ ਲੱਗਾ ਵਾ ਉਸ ਦੇ ਵਿੱਚ ਕਈ ਕਈ ਦਿਨਾਂ ਤੋਂ ਕਿਸਾਨ ਨੇਤਾ ਘਰ ਨਹੀਂ ਆਏ। ਸੋ ਮਹਿਲਾਵਾਂ ਘਰ 'ਚ ਇਕੱਲੀਆਂ ਵਾ, ਖੇਤੀਬਾੜੀ ਦਾ ਕੰਮ ਕਰਦੀਆਂ, ਘਰ ਦਾ ਚੌਂਕਾ ਚੁੱਲ੍ਹਾ ਵੀ ਕਰਦੀਆਂ। ਭੈਣ ਜੀ, ਕਿਸਾਨ ਨੇਤਾ ਜਿਹੜੇ ਤੁਹਾਡੇ ਪਤੀ ਹੈ, ਉਹ ਤੇ ਜਿਹੜਾ ਮਹਾ ਪੰਚਾਇਤ ਉਸ ਦੇ ਵਿੱਚ ਹਿੱਸਾ ਲੈਣ ਗਏ ਹੈ, ਸੋ ਹੁਣ ਪਿੱਛੋਂ ਕਿਵੇਂ ਚਲਾਓਗੇ? ਖੇਤੀਬਾੜੀ ਵੀ ਕਰਨੀ ਹੈ, ਚੌਂਕਾ ਚੁੱਲ੍ਹਾ ਵੀ ਸਾਂਭਣਾ, ਬੱਚਿਆਂ ਨੂੰ ਵੀ ਸਾਂਭਣਾ ਵਾ।
ਵੇਖੋ ਜੀ, ਇਹ ਕੰਮ ਸਾਡੇ ਹੱਥੀਂ ਚੜ੍ਹੇ ਆ ਅਤੇ ਸਾਨੂੰ ਵੀਹ ਸਾਲ ਹੋ ਗਏ ਸੰਘਰਸ਼ ਦੇ ਵਿੱਚ ਘੁਲਦਿਆਂ ਨੂੰ। ਅੱਗੇ ਵੀ ਤੇਰ੍ਹਾਂ ਮਹੀਨੇ ਰਹਿ ਕੇ ਆਏ ਆ, ਉਦੋਂ ਵੀ ਅਸੀਂ ਸਾਰਾ ਜਿਹੜਾ ਆਪਣਾ ਖੇਤੀਬਾੜੀ ਆਪ ਸਾਂਭੀ ਸੀ। ਫਸਲ ਦੀ ਦੋ ਵਾਰਾਂ ਕਟਾਈ ਹੋਈ ਸੀ, ਝੋਨੇ ਦੀ ਵੀ ਹੋਈ ਸੀ, ਕਣਕ ਦੀ ਵੀ ਹੋਈ ਸੀ, ਉਹ ਅਸੀਂ ਆਪ ਕੀਤੀ ਸੀ। ਹੁਣ ਵੀ ਸਾਡੀ ਕਣਕ ਜਿਹੜੀ ਹੈ ਬਿਲਕੁਲ ਸਿਰੇ 'ਤੇ ਆਈ ਆ। ਮਤਲਬ ਹੁਣ ਮਹਾਂ ਪੰਚਾਇਤ ਤਿੰਨ ਦਿਨ ਵਾਸਤੇ ਆ, ਮੰਨ ਲਓ ਜੇ ਜ਼ਿਆਦਾ ਵੀ ਟਾਈਮ ਲੰਮਾ ਲੱਗ ਲੱਗ ਸਕਦਾ ਤਾਂ ਅਸੀਂ ਇਹਨਾਂ ਨੂੰ ਇਹ ਨਹੀਂ ਕਵਾਂਗੇ ਕਿ ਤੁਹਾਨੂੰ ਮਗਰੋਂ ਆਉਣਾ ਪੈਣਾ ਵਾ। ਅਸੀਂ ਸਾਰਾ ਕਾਰੋਬਾਰ ਜਿਹੜਾ ਆਪਣਾ ਸੰਭਾਲ ਲੈਣਾ।
ਮਤਲਬ ਚਟਾਨ ਵਾਂਗ ਵਾਂਗ ਖੜੇ ਹੋ ਪਤੀ ਦੇ ਨਾਲ?
ਹਾਂਜੀ, ਬਿਲਕੁਲ ਚਟਾਨ ਵਾਂਗੂ ਖੜ੍ਹੇ ਸਾਰਾ ਪਰਿਵਾਰ ਅਸੀਂ ਬਿਲਕੁਲ ਅਸੀਂ ਨਾਲ ਆ। ਅਤੇ ਮੈਂ ਅਪੀਲ ਵੀ ਕਰੂੰਗੀ ਹੋਰਨਾਂ ਭੈਣਾਂ ਨੂੰ ਵੀ, ਮੇਰੇ ਵੱਲੋਂ ਅਪੀਲ ਆ ਵੀ ਆਪਣੇ ਮੋਢੇ ਨਾਲ ਮੋਢਾ ਜੋੜ ਕੇ ਇਹ ਸੰਘਰਸ਼ ਦਾ ਜਿਹੜਾ ਸਾਥ ਦੇਣ ਅਤੇ ਬੀਬੀਆਂ ਜਿਹੜੀਆਂ ਚੁੱਲ੍ਹੇ ਚੌਂਕੇ ਤੋਂ ਹਟ ਕੇ ਅਤੇ ਇਹ ਸੰਘਰਸ਼ ਦੇ ਨਾਲ ਵੀ ਜੁੜਨ।
ਸੋ ਸੰਘਰਸ਼ ਦੇ ਨਾਲ ਜੁੜਨ, ਕਿਉਂਕਿ ਚਟਾਨ ਵਾਂਗ ਅਗਰ ਪਤਨੀ ਪਤੀ ਦੇ ਨਾਲ ਖੜੀ ਹੋਏਗੀ ਤੇ ਸ਼ਾਇਦ ਪਿੱਛੋਂ ਮੁਸ਼ਕਲਾਂ ਨਹੀਂ ਆਉਣਗੀਆਂ, ਕਿਉਂਕਿ ਜਿਹੜਾ ਧਰਨਾ ਲੱਗਾ ਉਸ ਦੇ ਵਿੱਚ ਵੀ ਕਈ ਕਿਸਾਨ ਨੇਤਾ ਕਈ ਕਈ ਦਿਨਾਂ ਤੋਂ ਘਰ ਨਹੀਂ ਆਏ। ਸੋ ਪਿੱਛੇ ਉਹਨਾਂ ਦੀ ਪਤਨੀਆਂ, ਉਹਨਾਂ ਦੀ ਧੀਆਂ ਤੇ ਉਹਨਾਂ ਦੇ ਬੱਚੇ ਹੀ ਜਿਹੜੇ ਖੇਤਾਂ ਦੀ ਵਾਢੀ ਜਾਂ ਫਿਰ ਕਟਾਈ ਜਾਂ ਫਿਰ ਸਬਜ਼ੀਆਂ ਕੱਟਦੇ ਨਜ਼ਰ ਆ ਰਹੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।